ਸਾਧ ਸੰਗਤ ਜੀ, 12 ਵਜੇ ਖਨੌਰੀ ਬਾਰਡਰ ਤੇ ਸ਼ਬਦ ਕੀਰਤਨ ਨਾਲ ਸ਼ੁਰੂਆਤ ਹੋਏਗੀ ਅੱਜ ਦੀ ਸਟੇਜ ਦੀ। ਭਾਈ ਡੱਲੇਵਾਲ ਸਾਹਿਬ ਇਧਰ ਨਾਲ ਨੇ ਤੇ ਲਾਈਵ ਸਮਾਗਮ ਸਾਰਾ ਚੱਲੂਗਾ। ਸਾਰੀ ਸੰਗਤ ਨੂੰ ਬੇਨਤੀ ਹੈ ਕਿ 12 ਵਜੇ ਜਿਹੜਾ ਸ਼ਬਦ ਕੀਰਤਨ ਦੇ ਨਾਲ ਸ਼ੁਰੂਆਤ ਹੋਊਗੀ ਅੱਜ ਦੀ ਸਟੇਜ ਦੀ।
ਦੇ ਉਲਟੀ ਬਾੜ ਖੇਤ ਕੋ ਖਾਈ, ਉਲਟੀ ਬਾੜ ਖੇਤ ਕੋ ਖਾਈ। ਰਾਜੇ ਪਾਪ ਕਮਾਵਦੇ, ਰਾਜੇ ਪਾਪ ਕਮਾਵਦੇ, ਉਲਟੀ ਬਾੜ ਖੇਤ ਕੋ ਖਾਈ, ਉਲਟੀ ਬਾੜ ਖੇਤ ਕੋ ਖਾਈ। ਸੇਵਕ ਬੈਠਣ ਘਰਾਂ ਵਿੱਚ, ਸੇਵਕ ਬੈਠਣ ਘਰਾਂ ਵਿੱਚ, ਗੁਰ ਉਠ ਘਰੀਂ ਨਿਧਾੜੇ ਜਾਈ। ਗੁਰ ਉਠ ਘਰੀਂ ਨਿਧਾੜੇ ਜਾਈ। ਕਾਜੀ ਹੋਏ ਰਿਸ਼ਵਤੀ। ਕਾਜੀ ਹੋਏ ਰਿਸ਼ਵਤੀ, ਵੱਢੀ ਲੈ ਕੇ ਹੱਕ ਗਵਾਈ। ਵੱਢੀ ਲੈ ਕੇ ਹੱਕ ਗਵਾਈ, ਵੱਢੀ ਲੈ ਕੇ ਹੱਕ ਗਵਾਈ, ਵੱਢੀ ਲੈ ਕੇ ਹੱਕ ਗਵਾਈ। ਰਾਜੇ ਪਾਪ ਕਮਾਵਦੇ, ਰਾਜੇ ਪਾਪ ਕਮਾਵਦੇ, ਉਲਟੀ ਬਾੜ ਖੇਤ ਕੋ ਖਾਈ, ਉਲਟੀ ਬਾੜ ਖੇਤ ਕੋ ਖਾਈ। ਰਾਜੇ ਪਾਪ ਕਮਾਵਦੇ, ਰਾਜੇ ਪਾਪ ਕਮਾਵਦੇ, ਉਲਟੀ ਬਾੜ ਖੇਤ ਕੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਖਨੌਰੀ ਬਾਰਡਰ ਤੇ ਕਿਸਾਨ ਸੰਘਰਸ਼ ਹਾਜ਼ਰੀ ਹੈ ਜੀ। ਤੇ ਖਨੌਰੀ ਬਾਰਡਰ ਤੇ ਪਹੁੰਚ ਗਏ ਸੀ, ਸਮਾਂ ਹੁਣ 11 ਵਜੇ ਨੇ।